ਬਾਬੇ ਦੇ ਸਰੋਂ ਬੀਜਦੇ ਆ ਅੱਜ ਸਾਗ ਵਾਸਤੇ। ਆਲੇ ਬਾਬਾ ਫੇਰਦਾ ਕਰੰਡਾ ਤੇ ਚੰਨਾ ਦਿੰਦਾ ਛੱਟਾ ਉਹਦੇ ਸਰੋਂ ਦਾ। ਮੈਂ ਦਾਣਾ ਦਾਣਾ ਚੰਨੇ, ਦਾਣਾ ਦਾ ਬਾਬਾ ਵਾਲੇ ਨਾ ਜੰਮ ਨਾ ਹੋਵੇ ਸਰੋਂ। ਸੋਹਣੀ ਲੱਗਦੀ ਆ ਫਿਰ ਸਾਗ ਵਾਲੀ। ਸਾਗ ਦੀ ਸਰੋਂ ਵਧੀਆ। ਬਾਬੇ ਨੂੰ ਕਹਿਣਾ ਆਥਣ ਦਾ ਹੀ ਦਮ ਲੈ ਕੇ ਤੇ ਆਈਂ ਫੇਰੀ ਚੱਲੇ ਚ ਕਰੰਡਾ।
ਇੰਨੀ ਗਿੱਲੀ ਚੋਜ ਭਾਈ।
ਮੈਂ ਕਹਿੰਦਾ ਵਾਧੂ ਸਰੋਂ ਤੂੰ ਦੇਖੀ ਹੁੰਦੀ ਹੈ ਤਾਂ। ਇਹ ਤਾਂ ਤੇ ਸਰੋਂ ਦਾ ਲੋੜਾ ਲਿਆ ਦੇਣਾ, ਥਰਨਵਾ ਥਾਂ ਵੇਲ ਪਈ ਯਾਰ।
ਹਾਂ।
ਇਹ ਤਾਂ ਤੂੰ ਦੇਖੀ ਕਰਾਂ, ਆ ਮਿੱਟੀ ਲੱਗ ਗਈ ਇਹਦੇ ਨਾਲ, ਬਸ ਸਰੋਂ ਤਾਂ ਮਿੱਟੀ 'ਚ ਹਰੀ ਹੋ ਜਾਂਦੀ ਹੁੰਦੀ ਆ।
ਹਾਂ।
ਇਹ ਬਾਹਲਾ ਸੁੱਕ ਵੀ ਭਾਲਦੀ ਆ, ਸੁੱਕ 'ਚ ਹੀ ਹਰੀ ਹੁੰਦੀ ਆ, ਗਿੱਲੇ 'ਚ ਵੀ ਬਾਹਲੇ 'ਚ ਨਹੀਂ ਹੁੰਦੀ।
ਹਾਂ।
ਹਾਂ, ਦੇ ਬਸ ਐਂ ਦੇ ਦੇ ਛੱਟਾ ਸਾਰੇ ਟਿਕਾ ਕੇ। ਆਦੇ ਬਾਬੇ ਨੇ ਐਂ ਤੰਗਲੀ ਜਿਹੀ ਫੇਰਤੀ ਤੇ ਦਾਣੇ ਨੂੰ ਮਿੱਟੀ ਲੱਗ ਗਈ, ਬਸ ਉਹੀ ਦਾਣਾ ਹਰਾ ਹੋ ਜਾਣਾ ਜਿਹਨੂੰ ਮਿੱਟੀ ਲੱਗ ਗਈ।
ਆਹੋ।
ਭਲਾ ਤਿੰਨਾਂ ਕਿਆਰੀਆਂ 'ਚ ਹੀ ਦੇ ਦੇ, ਆਪੇ ਤਿੰਨਾਂ 'ਚ ਫੇਰੀ ਜਾਣੀ ਆ ਬਾਬੇ ਨੇ ਹੌਲੀ ਹੌਲੀ।
ਆਹੋ।
ਆਥਣ ਦਾ ਹੀ ਵਿਹਲਾ ਇੱਥੇ ਬਹਿ ਕੇ ਕੁਰਸੀ ਤੇ। ਆਪਾਂ ਰੋਟੀ ਚਾਹ ਇਹਦੀ ਖੇਤ ਆ, ਖੇਤ ਆ ਇਹਦਾ ਯਾਰ, ਖੇਤ ਇਹਨੂੰ ਆਪਾਂ ਰੋਟੀ ਚਾਹ ਫੜਾ ਦਿਆ ਕਰਨੀ ਆ।
ਹਾਂ, ਇਹਦਾ ਖੇਤ ਆ।
ਇਹਦਾ ਖੇਤ ਆ ਇਹ, ਆਪਦੇ ਖੇਤ 'ਚ ਫਿਰਦਾ ਚੰਗਾ ਲੱਗਦਾ ਬਾਬਾ। ਆਈਂ ਫਿਰਦੇ ਹੁੰਦੇ ਸੀ ਪਹਿਲੇ ਬਜ਼ੁਰਗ ਆਪਣੇ ਜਿਹੜੇ ਆ ਗੁਰੂ ਦਾ ਆਪਣੇ ਤੀਜੇ ਚੌਥੇ ਪਾਤਸ਼ਾਹ ਵੇਲੇ ਆਉਂਦੇ ਆ, ਕੀਰਤਪੁਰ ਜਦੋਂ ਹੁੰਦੇ ਸੀ ਦੱਸਦੇ, ਆਪਦੀ ਖੇਤੀ ਕਰਦੇ ਹੁੰਦੇ ਸੀਗੇ, ਕਿ ਨਹੀਂ ਭਗਤੂ ਰਾਮ ਪਤਾ ਨਹੀਂ ਕਿਹੜੇ। ਤੇ ਉਹ ਐਂ ਖੇਤ ਆ ਬਾਬੇ ਵਰਗਾ ਹੀ ਸੀ, ਇਹੋ ਜਿਹਾ ਭਾਰਾ ਸਰੀਰ ਸੀ ਉਹਨਾਂ ਦਾ।
ਉਹ ਬਾਈ ਆਈਂ।
ਆਈਂ ਦਾੜ੍ਹਾ ਸੀਗਾ, ਆਈਂ ਸਾਰਾ ਕੁਝ, ਇਹਦੇ ਪੱਗ ਬੰਨ੍ਹੀ ਹੁੰਦੀ ਸੀ ਉਹਦੇ।
ਹਾਂ।
ਤੇ ਆ ਕੇ ਕਹਿਣਾ ਵੀ ਆਹ ਲਓ ਜੀ ਬਾਜਰਾ, ਆਹ ਲਓ ਆਪਣੀ ਕਣਕ, ਆਹ ਲਓ ਆਹ ਫਲਾਨੀ ਚੀਜ਼ ਤੇ ਲੰਗਰ ਚ ਪਾਓ ਕਰਾਂ।
ਸਹੀ ਗੱਲ ਆ।
ਹਾਂ, ਅਸੀਂ ਬਾਬੇ ਦੇ ਖੇਤਾਂ 'ਚੋਂ ਹੀ ਹਰਾ ਹੋਣਾ ਸਮਾਨ। ਇੱਥੇ ਆਪਾਂ ਬਾਬੇ ਦੇ ਹੀ ਵਰਤਣਾ, ਇਹ ਕਿਹੜਾ ਆਪਾਂ ਘਰੇ ਲੈ ਕੇ ਜਾਣਾ।
ਹਾਂ, ਬਾਬੇ ਦੇ।
ਹਾਂ।
ਬਾਬੇ ਦੇ ਸਾਗ ਖਾਣਾ।
ਬਾਬੇ ਦੇ ਸਾਗ ਖਾਣਾ ਦੇ।
ਹਾਂ।
ਆਹ ਦੇਖੋ ਲਸਣ ਲੁਸਣ ਕਿਵੇਂ ਖੜਾ ਵਧੀਆ ਦੇ ਲੈ। ਆਹ ਸਾਰਾ ਲਸਣ ਬਾਬੇ ਭਾਈ ਸੰਗਰਾਮ ਦੇ ਸਥਾਨ ਤੇ ਬੀਜਿਆ ਸਾਡਾ। ਉਹ ਪਰੇ ਮੇਥੀ, ਪਾਲਕ, ਪਰੇ ਵੇਖੋ ਗੋਭੀ ਖੜੀ ਹੋ ਉਹਦੇ, ਕਿੱਡੀ ਕਿੱਡੀ ਸੋਹਣੀ ਖੜੀ ਆ ਗੋਭੀ ਲੈ। ਤੇ ਉਹ ਪਰੇ ਸਾਡਾ ਜਿਹੜਾ ਚਿੱਟੀਆਂ ਚਿੱਟੀਆਂ ਕਿਆਰੀਆਂ, ਉਹਨਾਂ 'ਚ ਫੱਕ ਆ ਗੰਢਿਆਂ ਦੀ, ਗੰਢੇ ਦੀ ਫੱਕ ਬੀਜੀ ਆ, ਗੰਢੇ ਵੀ ਬੀਜਾਂਗੇ। ਆਹ ਸਾਰੇ ਵੇਖ ਲਓ ਗੋਭੀ ਕਿਵੇਂ ਖੜੀ ਆ, ਹੋ ਉਹਦੇ ਲੈ। ਉਹਦੇ ਚੋਂ ਬੂਟੇ ਆਪਾਂ ਪਤਲੇ ਪੱਟ ਕੇ ਉਹ ਪਹਿਲੀ ਕਿਆਰੀ ਚ ਲਾ ਦਿਆਂਗੇ ਕੁਛ। ਪਹਿਲੀ ਜੋ ਪਾਲਕ ਹੈ ਤੇ ਆ ਉਰੇ ਆ ਗਈ ਮੇਥੀ, ਉਰੇ ਆ ਗਿਆ ਧਨੀਆ, ਆ ਗਿਆ ਲਸਣ, ਇਹ ਤੇ ਗਾਜਰਾਂ ਆ, ਨਾਲ ਮੇਥੇ ਆ, ਤੇ ਆ ਬਾਬਾ ਸਰੋਂ ਬੀਜੀ ਜਾਂਦਾ ਸਾਗ ਵਾਸਤੇ। ਆ ਚੰਨਾ ਉਹਦੇ ਦੇਈ ਜਾਂਦਾ ਦੂਜਾ ਆਪਣਾ ਛੱਟਾ। ਹੋਰ ਪਾ ਕੇ ਲੈ ਜੀਂ ਜੇ ਥੋੜ੍ਹੀ ਆ ਤਾਂ। ਹਾਂ, ਹੋਰ ਪਾ ਲਾ ਥੋੜ੍ਹੀ ਜਿਹੀ। ਉਹ ਚੇਤੂ ਮੱਝਾਂ ਲਈ ਜਾਂਦਾ ਪਹਿਲੇ ਪਾਸੇ।
ਦੇ ਦੇ, ਦੇ ਦੇ, ਦੇ ਦੇ, ਕੇਰਾਂ ਛੱਟਾ ਟਕਾ ਕੇ, ਬਸ ਠੀਕ ਆ। ਬਾਬੇ ਨੇ ਅੱਧੀ ਕਿਆਰੀ ਤਾਂ ਲੈ ਗਿਆ ਬਾਬਾ ਦੱਬ ਕੇ, ਬਸ ਇਹਨੇ ਐਂ ਫੇਰ ਦੇਣੀ ਆ ਬਹਿੰਦੇ। ਹਾਂ। ਠੀਕ ਆ, ਠੀਕ ਆ। ਲੈ ਜਾ ਇਹ ਚੋਂ ਪਾ ਕੇ ਬਾਟੀ ਚੋਂ ਹੋਰ ਸਰੋਂ। ਬਸ ਇੱਥੇ ਤਾਂ ਭਲਾ ਮਾੜੀ ਮਾੜੀ ਜਿਹੀ ਫੇਰ ਦੇ ਕੇਰਾਂ, ਬਸ ਦਾਣੇ ਗਿੱਲ ਪਰ ਲਵੇੜਨੇ ਆ ਮਾੜੇ ਜਿਹੇ ਮਿੱਟੀ ਨਾਲ। ਹਾਂ, ਇਹ ਬਾਹਲੀਆਂ ਲਖੀਤਰਿਆਂ ਜਿਹੀਆਂ ਹੀ ਮਾਰਦੇ ਬਸ।
ਇਹ ਕੀੜਿਆਂ ਤੋਂ ਆ।
ਹਾਂ, ਪਾ ਲਾ ਸਰੋਂ ਬਾਟੀ ਚ। ਓਨੀ ਕੁ ਪਾ ਲਾ ਜਿੰਨੀ ਕੁ ਤੈਨੂੰ ਲੋੜ ਆ, ਉਹਦੇ ਚ ਛਿੱਟਾ ਦੇਣਾ।
ਬਸ।
ਬਸ ਬਹੁਤ ਆ। ਚੱਲ ਠੀਕ ਆ। ਆਹ ਤਿੰਨ ਕਿਆਰੀਆਂ ਸਾਡੀਆਂ ਅਸੀਂ ਲਾਤੀਆਂ ਸਰੋਂ ਦੀਆਂ, ਇੱਕ ਉਹ ਪਹਿਲੀ, ਇੱਕ ਆਹ ਵਿਚਾਲੇ, ਇੱਕ ਆਹ ਬਾਬਾ ਦਿਆ ਕਰੀ ਜਾਂਦਾ। ਇਹਦੇ 'ਚ ਸਰੋਂ ਲਾਤੀ ਆ ਇਹਦੇ। ਲੋਹੜੀ ਵੇਲੇ ਨੂੰ ਸਾਗ ਹੋਊ ਆਮ, ਇਹ ਵਧੀਆ ਸਾਗ ਤੋੜ ਕੇ ਫਿਰ ਆਪਦਾ ਖਾਵਾਂਗੇ। ਹਾਂ, ਆਪਦਾ ਸਾਗ ਤੋੜ ਕੇ ਇੱਥੋਂ ਹੀ ਖਾਵਾਂਗੇ। ਜਿੰਨਾ ਮਰਜ਼ੀ ਤੋੜ ਲਈਏ ਯਾਰ ਸਾਗ, ਫਿਰ ਤਾਂ ਆਪਣਾ ਆਪਦੀ ਸਰੋਂ ਹੈ। ਆਪਾਂ ਕਿਹੜਾ ਕਿਸੇ ਤੋਂ ਲਿਆਉਣਾ।
ਉਹ ਖਾਣ ਨੂੰ ਕੋਈ ਮਰਜ਼ੀ।
ਹਾਂ। ਆ ਜੀਂ ਪ੍ਰੀਤਮ ਸਿੰਘਾ, ਆ ਜੀਂ ਕੇਰਾਂ ਸਾਗ ਵੇਲੇ, ਭਲਾ ਲੋਹੜੀ ਵੇਲੇ ਨੂੰ ਆ ਜੀਂ। ਲੈ ਲਈਂ ਟਿਕਟ ਟੁਕਟ, ਹੈਂ? ਹਾਂ, ਲੋਹੜੀ ਮੇਲੇ ਵੇਲੇ ਨੂੰ ਟਿਕਟ ਲੈਣੇ, ਉਦੋਂ ਨੂੰ ਨੇੜੇ ਅਨੰਦਪੁਰ ਆ ਜਾਊਗਾ। ਬਸ ਐਂ ਬਾਬਾ ਬਾਹਲਾ ਕਰਾਹ ਜੇ ਨਾ ਮਾਰ, ਬਸ ਐਂ ਬਸ ਮਾੜੀਆਂ ਮਾੜੀਆਂ ਜਿਹੀਆਂ ਫੇਰ ਦੇ, ਲੂੰਦਰਾਂ ਜਿਹੀਆਂ ਮਾਰਦੇ ਕੇਰਾਂ। ਇਹ ਆਪਣੇ ਬਸ ਦਾਣਾ ਹੀ ਮਾੜਾ ਜਿਹਾ ਇਹਦੇ ਨਾਲ ਗਿੱਲ ਨਾ ਲੱਗਣਾ ਚਾਹੀਦਾ ਮਿੱਟੀ ਨਾਲ ਮਾੜਾ ਜਿਹਾ, ਫਿਰ ਤਾਂ ਦਾਣਾ ਹਰਾ ਹੋ ਜਾਣਾ ਇਹਨੇ। ਤੂੰ ਆਹ ਸਰੋਂ ਦੇਖੀਂ ਚੌਥੇ ਪੰਜਵੇਂ ਤਾਈਂ ਪੰਜਾਂ ਛੇਆਂ ਦਿਨਾਂ ਦੀ ਬਾਹਰ ਆਈ ਸਾਰੀ। ਆ ਜੀਂ ਕੇਰਾਂ ਅਨੰਦਪੁਰ ਵੇਲੇ ਨੂੰ, ਨਾ ਫਿਰ ਇੱਥੇ ਮੇਲਾ ਦੇਖ ਲਾਂਗੇ, ਨਾ ਅਨੰਦਪੁਰ ਦੇਖ ਲਾਂਗੇ। ਆ ਜੀਂ ਕੇਰਾਂ, ਬੜਾ ਸੁੱਖ ਹੁੰਦਾ ਤੁਹਾਡਾ ਯਾਰ ਸਾਡੇ ਨਾਲ ਇੱਥੇ ਜਦੋਂ ਹੁੰਨੇ ਆ। ਹੋਰ ਪਰ ਕਿੰਨੇ ਨਜ਼ਾਰੇ ਆਏ ਯਾਰ, ਆਪਾਂ ਉੱਥੇ ਰਹੇ ਬਾਬੇ ਦੇ ਅਨੰਦਪੁਰ 6-7 ਦਿਨ। ਮੌਜ ਨਾਲ ਤੜਕੋਂ ਉੱਠਦੇ ਸੀ, ਆਪਦਾ ਲੈਟਰਿਨ ਬਾਥਰੂਮ ਜਾ ਕੇ ਨਹਾ ਨੂਹ ਕੇ ਰੈਡੀ ਵੈਡੀ ਹੋ ਜਾਂਦੇ ਸੀ। ਇੱਥੇ ਤਾਂ ਆਹ ਕੁਛ ਹੀ ਆ, ਮੇਲੇ ਗੇਲੇ ਹੀ ਆ, ਹੋਰ ਕੁਛ ਨਹੀਂ ਇੱਥੇ ਹੈ। ਅੜਛਣ ਮੇਲੇ ਹੀ ਆ, ਤਾਂ ਇੱਕ ਦੂਜੇ ਦੇ ਇੱਥੇ ਬੰਦਾ ਸਾਥੀਆਂ ਨਾਲ ਆਪਦਿਆਂ ਨਾਲ ਕਰ ਲੈਂਦਾ, ਹਾਣ ਦਿਆਂ ਪਰਵਾਣ ਦਿਆਂ ਨਾਲ। ਆਹ ਬਾਬਾ ਆਪਣਾ ਕੀ ਆ ਖਾਰੀ ਫੁਲਵਾੜੀ ਇਹਦੀ ਲਾਈ ਵੀ ਆ, ਦੇਖ ਲਾ ਬਾਬੇ ਦੀ ਇਸ ਦੀ, ਬਹੁਤ ਮਿਹਨਤ ਕਰਦਾ ਇਹ।
ਕੀੜਾ ਨਹੀਂ ਭੌਣ ਇੱਥੇ ਆ ਨੇੜੇ।
ਘਾਹ ਦੇ ਨੇੜੇ ਹੈਗਾ, ਮੈਂ ਕਿਹਾ ਇੱਥੇ ਬਹੁਤ ਭੌਣ ਆ, ਤਾਂ ਹੀ ਤਾਂ ਇਹ ਚੁੰਬੜਦੇ ਆ ਫਸਲ ਨੂੰ ਆਪਣੀ ਨੂੰ। ਗੱਲ ਕਰ ਹਲੇ ਇੰਨਾ ਚੰਗਾ ਨਾ ਮੇਥੇ ਮੂਥੇ ਖਾਧੇ ਆਪਾਂ, ਥੱਲੇ ਚ ਕੇਰੇ ਆ ਨਾ, ਆਪਾਂ ਉੱਤੇ ਤਾਂ ਸਿੱਟੇ ਨਹੀਂ ਕੋਈ ਬੀ, ਧਰਤੀ 'ਚ ਕੇਰੇ ਆ।
ਹਾਂ, ਬਹੁਤ ਵਧੀਆ ਬਣ ਗਈ ਗੱਲ, ਚਲੋ ਠੀਕ ਆ।
ਆਈ ਕਰਾਂ।
ਆ ਬਾਬੇ ਦੇ ਆਹ ਦੇ ਕਰਾਂ, ਆਹ ਦੇ ਆਹ ਸਾਰੇ ਦਰਖਤ ਖੜੇ ਆ ਬਾਬੇ ਦੇ।
ਸਰੋਂ ਚੱਕੀ ਆਉਂਦੇ ਆ।
ਆਹ ਦੇ ਬਹੁਤ ਕਿੰਨੇ ਸੋਹਣੇ ਸੋਹਣੇ ਦਰਖਤ ਖੜੇ ਆ, ਅੰਬ ਖੜੇ ਆ ਇੱਧਰ ਲੈ। ਆਹ ਕਾਲੀ ਸ਼ਾਹ ਹਨੇਰੀ ਵਾਂਗੂ ਖੜੇ ਆ ਅੰਬ ਆਪਣੇ। ਉਹ ਪਰੇ ਆਪਣੇ ਖੱਟੀਆਂ ਲੱਗੀਆਂ, ਉੱਥੇ ਅਚਾਰ ਪਾਵਾਂਗੇ ਉਹਨਾਂ ਦਾ, ਉਹ ਉੱਥੇ ਲੱਗੀਆਂ। ਲਵਾ ਦੇ ਚੰਨਿਆ ਉਹਦੇ ਅੱਗੇ ਖੜਾ ਤਾਂ।
ਕਿਉਂ, ਤੈਨੂੰ ਕੀ ਹੋ ਗਿਆ?
ਜੀਟਰ ਖੜਾ, ਜੀਟਰ ਵਿਚਾਲੇ।
ਆਹ ਕਿਹੜਾ ਸੌਖਾ।
ਆ ਸਾਗ ਫਿਰ ਭੱਜ ਭੱਜ ਖਾਏਗਾ ਕੌਲੇ ਭਰ ਭਰ।
ਸਰੋਂ ਦਾ ਇਕੱਠੀ ਕਰੀ ਜਾਣਾ ਸਾਰੇ।
ਇਹ ਆ ਵੀ ਸਰੋਂ ਦਾ ਕੱਟੇ ਨੇ, ਬਸ ਐ ਝਾੜ ਕੇ ਜੇ ਪੰਨੇ ਉੱਤੇ ਪੋਲਾ ਜਿਹਾ ਹੀ ਰੱਖ, ਝਾੜ ਝਰੀਟ ਜੀ ਕੋਈ ਮਾਰਨੀ ਆ। ਇਹਦਾ ਦਾਬ ਬਾਹਲੀ ਦੇ ਦਿੰਦਾ ਲੈਫਟ ਜਾਂ ਜਿਵੇਂ 25 ਗਾਂ ਦੀ ਲੈਫਟ ਵਾਂਗੂ ਲਾ DT 14 ਵਾਂਗੂ, ਬਸ ਐ ਮਾਰਦੇ ਬਸ ਮਾੜੀਆਂ ਮਾੜੀਆਂ ਝਰੀਟਾਂ ਜਿਹੀਆਂ। ਆਪਾਂ ਤਾਂ ਬੀਜ ਲਾਉਣੇ ਆ ਇਹਦੇ ਨਾਲ ਮਿੱਟੀ ਨਾਲ। ਇਹ ਤਾਂ ਇਧਰੋਂ ਲੈ ਗਿਆ ਇਕੱਠਾ ਕਰਕੇ ਸਾਰਾ ਸਮਾਨ।
ਆਹ ਲਿਖਾਇਆ ਪਹਿਲਾਂ।
ਹਾਂ, ਬਸ ਐ ਮਾਰਦੇ ਝਰੀਟਾਂ ਜੀਆਂ ਮਾੜੇ ਮਾੜੇ, ਚੱਲ ਆਪਣੀ ਸਰੋਂ ਹਰੀ ਹੋ ਜਾਣੀ। ਇਹ ਕੀੜੇ ਨਾ ਚੁਗਣਗੇ ਇੰਨਾ ਕਾ ਮਿੱਟੀ ਨਾ ਲੱਗ ਗਈ ਜਦੋਂ। ਬਸ ਇੰਨੀਆਂ ਇੰਨੀਆਂ ਝਰੀਟਾਂ ਜਿਹੀਆਂ ਹੀ ਮਾਰਦੇ ਬਹੁਤ ਆ। ਉਹਦੇ ਬਾਬਾ ਐ ਵੱਜਦੇ ਆ ਗੇੜੇ, ਤੂੰ ਤਾਂ ਬਾਹਲੀ ਦਾਬ ਦੇ ਤੇ ਇਹ ਜੇ ਇਹਨੂੰ ਵੱਟ ਪਾਉਣ ਵੀ ਲਾ ਦਈਏ, ਥੱਲਿਓਂ ਟੋਆ ਪਾ ਕੇ ਵੱਟ ਪਾਉਂਦਾ। ਐਨ ਵੀ ਤੋਂ ਝਰੀਟਾਂ ਜੀਆਂ ਮਾਰ ਕੇ ਵੱਟ ਖਿੱਚ ਲਈਏ ਮਾੜੀ ਮੋਟੀ ਪਤਲੀ ਜੀ। ਹਾਂ, ਜ਼ੋਰ ਬਾਹਲਾ ਲਾ ਆਂਦਾ। ਬਹਿ ਜਾ ਇੱਥੇ ਹੁਣ ਤੂੰ ਕਰਾਂ। ਇਹ ਤਾਂ ਉਵੇਂ ਬਸ ਪੋਲੀਆਂ ਪੋਲੀਆਂ ਝਰੀਟਾਂ ਜਿਹੀਆਂ ਮਾਰਨੇ ਵੀ ਇਹਨੇ ਨਾਲ ਚੱਲ ਹਰੀਆਂ ਹੋ ਜਾਣ ਦਾਣੇ ਚਾਰ ਆਪਣੇ। ਇਹ ਤਾਂ ਇਧਰੋਂ ਜਿਉਂ ਲੱਗਿਆ ਤੇ ਘਰੋੜਾ ਦੇਣ, ਬੁਰੇ ਹਾਲ।